ਆ ਸਿਮ ਕਿਹਦੀ ਕਿਹਦੀ ਫੜਾਈ ਮੈਨੂੰ?
ਫੋਨ ਇਹਦਾ ਹੋਇਆ ਹੁਣ ਭਾਜੀ?
ਨਹੀਂ ਬਾਈ, ਹੋਇਆ ਨਹੀਂ ਯਾਰ।
ਫੋਨ ਟੁੱਟੇ ਤੇ ਨਹੀਂ?
ਟੁੱਟ ਗਿਆ ਜਮਾ।
ਅੱਛਾ, ਗੱਡੀ ਦੇ ਵਿੱਚੋਂ ਕੱਢਿਆ? ਪੰਜ ਬੰਦੇ ਸੀ ਗੱਡੀ। ਪੰਜ ਬੰਦੇ ਸੀ।
ਭਾਜੀ, ਇਹਨਾਂ ਨੂੰ ਕੱਢ ਕੇ ਨਾ ਇੱਥੇ ਲਿਆਓ, ਗੱਡੀ ਇੱਥੇ ਆਉਂਦੀ ਪੁਲਿਸ ਦੀ, ਉੱਥੇ ਨਾਲ ਬਿਠਾ ਕੇ ਹਸਪੀਟਲ ਭੇਜ ਦਈਏ ਇਹਨੂੰ।
ਇਹਦਾ ਬਚਾਅ ਹੋ ਚੱਲ।
ਇਹ ਤਾਂ ਠੀਕ ਹੈ, ਉਹ ਬੰਦੇ ਦਾ ਨੁਕਸਾਨ ਹੋ ਗਿਆ ਸਾਰਿਆਂ ਦਾ ਲੱਗਦਾ, ਉਹਨਾਂ 'ਚ ਮੁਸ਼ਕਲ ਹੈ ਬਚਿਆ ਕੋਈ ਤੇ। ਭਾਜੀ, ਇਹਨੂੰ ਇੱਥੇ ਰੋਕਦੇ, ਪਹਿਲਾਂ ਇਹਨੂੰ ਬਿਠਾ ਦਈਏ, ਇਹਨੂੰ ਰੋਕ ਦਿਓ ਪਹਿਲਾਂ, ਇੱਕ ਬੰਦਾ ਇੱਧਰ ਰਿਕਵਰ ਕਰ ਲਈਏ ਜੀ, ਫੇਰ ਅੱਗੇ ਲੈ ਜਾਂਦੇ। ਭਾਜੀ, ਗੱਡੀਆਂ ਰੋਕੋ ਨਹੀਂ ਤੇ ਜਾਮ ਹੋ ਜਾਣਾ ਉਧਰ। ਗੱਡੀਆਂ ਰੋਕ ਕੇ ਐਂਬੂਲੈਂਸ ਤੋਰ ਦਈਏ ਫਟਾਫਟ ਆਪਾਂ।
ਹੋ ਹੋ ਗਿਆ। ਜੀ, ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਕਿਵੇਂ ਹਾਦਸਾ ਵੀਰੇ ਤੇ ਕੀ ਜਾਣਕਾਰੀ ਹੈ?
ਮੈਂ ਇਦਾਂ ਭਾਜੀ, ਮੈਂ ਮੁਕੇਰੀਆਂ ਸਾਈਡ ਤੋਂ ਆ ਰਿਹਾ ਸੀ ਹੁਣੇ। ਆਪਾਂ ਜਿੱਦਾਂ ਹੀ ਇੱਥੇ ਆ ਉੱਚੀ ਬਸੀ ਐਮਏ ਦੇ ਵਿਚਕਾਰ ਪਹੁੰਚੇ, ਇੱਥੇ ਦੇਖਿਆ ਇੱਕ ਗੱਡੀ ਦੇ ਅੱਗ ਦੀਆਂ ਲਾਟਾਂ ਨਿਕਲਣੀਆਂ ਸ਼ੁਰੂ ਹੋਈਆਂ ਸੀ। ਸ਼ਾਇਦ ਸਾਡੇ ਤੋਂ ਇੱਕ ਦੋ ਮਿੰਟ ਪਹਿਲੇ ਐਕਸੀਡੈਂਟ ਹੋਇਆ ਸੀ ਤੇ ਇਹਦੇ 'ਚ ਚਾਰ ਬੰਦੇ ਕੱਢ ਕੇ ਬਾਹਰ ਸਾਈਡ ਤੇ ਰੱਖੇ ਸੀ, ਉਹਨਾਂ 'ਚ ਦੋ ਅਸੀਂ ਦੇਖਿਆ ਡੈੱਡ ਸੀਗੇ। ਉਸੇ ਵੇਲੇ ਹੀ ਦਸੂਹਾ ਪੁਲਿਸ ਸਟੇਸ਼ਨ ਫੋਨ ਲਾਇਆ। ਇਹ ਬੰਦੇ ਸਾਰੇ ਰਾਹਗੀਰ ਦੂਰ ਦੇ ਸੀ, ਆਪਾਂ ਲੋਕਲ ਹੋਣ ਦੇ ਨਾਂ ਤੇ ਫੋਨ ਲਾਇਆ। ਇਹਨਾਂ ਲਈ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ, ਐਂਬੂਲੈਂਸ ਪਹੁੰਚ ਗਈ। ਇੱਕ ਬੰਦੇ ਦੀ ਹਾਲਤ ਥੋੜੀ ਠੀਕ ਹੈ, ਉਹਨੂੰ ਤੇ ਅਸੀਂ ਰਿਕਵਰ ਕਰਕੇ ਭੇਜਤਾ। ਚਾਰ ਬੰਦੇ ਸਾਡੇ ਦੇਖਦੇ ਦੇਖਦੇ ਡੈੱਡ ਹੋ ਗਏ। ਉਸ ਤੋਂ ਬਾਅਦ ਇੱਕ ਟਰੱਕ ਇੱਥੋਂ ਕੋਈ ਅੱਧਾ ਕੁ ਕਿਲੋਮੀਟਰ ਦੂਰ ਜਾ ਕੇ ਰੋਡ ਤੋਂ ਥੱਲੇ ਡਿੱਗਿਆ। ਜਦੋਂ ਉਹਨੂੰ ਅਸੀਂ ਜਾ ਕੇ ਦੇਖਿਆ, ਉਹਦੇ 'ਚ ਇੱਕ ਬੰਦਾ ਫਸਿਆ ਸੀ ਜੋ ਕਿ ਠੀਕ ਹਾਲਤ 'ਚ ਸੀ ਪਰ ਜ਼ਖਮੀ ਸੀਗਾ। ਫਿਰ ਉਹਨੂੰ ਅਸੀਂ ਮੁੰਡਿਆਂ ਦੀ ਕੋਸ਼ਿਸ਼ ਨਾਲ ਕੱਢਣ ਦੀ ਕੋਸ਼ਿਸ਼ ਕੀਤੀ, ਕੱਢ ਕੇ ਤੇ ਉਸ ਨੂੰ ਆਪਾਂ ਐਂਬੂਲੈਂਸ ਪਾ ਕੇ ਭੇਜਿਆ। ਉਹਦੀ ਹਾਲਤ ਕੁਝ ਠੀਕ ਹੈ ਪਰ ਸੱਟ ਉਹਦੇ ਵੀ ਜ਼ਿਆਦਾ ਲੱਗੀ ਹੈ। ਇਹ ਇਹਨਾਂ ਚੋਂ ਮੈਨੂੰ ਲੱਗਦਾ ਵੀ ਚਾਰ ਬੰਦੇ ਮੌਕੇ ਤੇ ਡੈੱਡ ਹੋ ਗਏ ਆ ਤੇ ਇਹਨਾਂ ਦੀ ਹੈਲਪ ਲਈ ਫਿਰ ਆਪਾਂ ਆਪਣੀ ਗੱਡੀ 'ਚ ਡੈੱਡ ਬੋਡੀ ਵਾਲ ਜਾ ਕੇ ਪੁਲਿਸ ਪ੍ਰਸ਼ਾਸਨ ਨਾਲ ਸਿਵਲ ਹਸਪੀਟਲ ਜਾ ਰਹੇ ਮੋਚਰੀ 'ਚ।
ਕੀ ਲੱਗਦਾ ਵੀ ਹਾਦਸਾ ਕਿਵੇਂ ਹੋਇਆ ਹੋਵੇਗਾ?
ਹਾਦਸੇ ਦੀ ਕੋਈ ਸਮਝ ਨਹੀਂ ਆਉਂਦੀ ਜੀ। ਟਰੱਕ ਕਿਸੇ ਹੋਰ ਡਾਇਰੈਕਸ਼ਨ 'ਚ ਪਿਆ, ਗੱਡੀ ਕਿਸੇ ਹੋਰ ਡਾਇਰੈਕਸ਼ਨ 'ਚ ਹੈ ਤੇ ਗੱਡੀ ਸ਼ਾਇਦ ਸੀਐਨਜੀ ਹੈ, ਨਾਲ ਹੀ ਬਲਾਸਟ ਹੋ ਗਈ। ਇਹ ਨਹੀਂ ਪਤਾ ਹੁਣ ਬੰਦੇ ਬਲਾਸਟ ਹੋਣ ਕਰਕੇ ਬਾਹਰ ਡਿੱਗੇ ਆ ਕੇ ਜਾਂ ਨਿਕਲ ਗਏ ਸੀਗੇ ਤੇ ਨਾਲ ਹੀ ਬੰਦੇ ਖਤਮ ਹੀ ਸੀਗੇ ਲਗਭਗ ਜੀ।
ਇੱਕ ਅੱਜ ਐਕਸੀਡੈਂਟ ਹੋਇਆ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਸਰ, ਇੱਕ ਟਰੱਕ ਡਰਾਈਵਰ ਐਕਸੀਡੈਂਟ ਦੇ ਨਾਲ ਆਇਆ ਹੈਗਾ। ਅ, ਉਹਦੀ ਕਾਫੀ ਸੀਰੀਅਸ ਇੰਜਰੀ ਹੈ, ਸਿਰ ਦੇ ਉੱਪਰ ਸੱਟ ਲੱਗੀ ਹੋਈ ਹੈ। ਉਹਦਾ ਕਾਫੀ ਸੀਰੀਅਸਨੈਸ ਨੂੰ ਦੇਖਦੇ ਹੋਏ ਆਪਾਂ ਉਹਨਾਂ ਦੇ ਪਹਿਲਾ ਇਲਾਜ, ਜਿਹੜਾ ਮੁੱਢਲੀ ਇਲਾਜ ਹੁੰਦਾ, ਉਹ ਆਪਾਂ ਉਹਨਾਂ ਨੂੰ ਦੇ ਦਿੱਤਾ ਇੱਥੇ। ਉਹ ਉਹਨਾਂ ਨੂੰ ਆਪਾਂ ਸਰਕਾਰੀ ਹਸਪਤਾਲ ਮੁੱਖ- ਅ, ਅੰਮ੍ਰਿਤਸਰ ਰੈਫਰ ਕਰਨ ਲੱਗੇ ਹਾਂ। ਫਿਰ ਉੱਥੇ ਜਾ ਕੇ ਉਹਨਾਂ ਦਾ ਬਾਕੀ ਦਾ ਇਲਾਜ ਉੱਥੇ ਹੋਏਗਾ ਜੀ।
ਹਾਂਜੀ ਸਰ, ਜਿਹੜਾ ਇੱਕ ਐਕਸੀਡੈਂਟ ਹੋਇਆ ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਇਹ ਅੱਜ ਪਿੰਡ ਲਮੀਨ ਦੇ ਅ, ਵਿਖੇ ਆਪਣੇ ਕੋਲ ਇੱਕ ਦਸ ਟਾਇਰੀ ਆਪਣੇ ਕੋਲ ਟਰੱਕ ਤੇ ਇੱਕ ਗੱਡੀ, ਉਹਨਾਂ ਦੇ ਦਰਮਿਆਨ ਆਪਸ ਵਿੱਚ ਐਕਸੀਡੈਂਟ ਹੋਇਆ, ਜਿਸ ਐਕਸੀਡੈਂਟ ਦੇ ਵਿੱਚ ਗੱਡੀ ਦੇ ਵਿੱਚ ਕੁਝ ਕੁੱਲ ਪੰਜ ਅ, ਨੌਜਵਾਨ ਸੀ, ਜਿਸ 'ਚ ਚਾਰ ਦੀ ਔਨ the spot ਮੌਕੇ ਤੇ ਡੈਥ ਹੋ ਗਈ ਹੈ, ਇੱਕ ਇੰਜਰਡ ਹੈ, ਉਹ ਜਿਹੜਾ ਸਿਵਲ ਹਸਪਤਾਲ ਅਸੀਂ ਲੈ ਕੇ ਆ ਗਏ ਹਾਂ ਤੇ ਬਾਕੀ ਟਰੱਕ ਵਾਲਾ ਵੀ ਮੁੰਡਾ ਇੰਜਰਡ ਹੈਗਾ। ਬਾਕੀ ਅਸੀਂ ਪੂਰੀ ਪ੍ਰੋਪਰ ਉਹਦੀ ਵੈਰੀਫਾਈ ਕਰ ਰਹੇ ਹੈਗੇ ਹਾਂ ਕਿੱਦਾਂ ਐਕਸੀਡੈਂਟ ਹੋਇਆ ਹੈਗਾ। ਫਰਦਰ ਜੋ ਵੀ ਹੈਗੀ ਹੈ ਇਨਵੈਸਟੀਗੇਸ਼ਨ ਦੌਰਾਨ ਜੋ ਗੱਲ ਆਊਗੀ, ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ।